ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵਰੇ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਗੱਬਣ ਤੋਹਫਾ ਜਾਇਜ਼ ਮੁੱਲ 'ਚ ਸੇਲ ਆ ਜੀ। ਮੁੱਲ ਰੇਟ ਹਮੇਸ਼ਾ ਜਾਇਜ਼ ਹੀ ਹੁੰਦੇ ਆਪਣੇ ਚੈਨਲ ਤੇ। ਪਹਿਲਾਂ ਵੀ ਵੀਡੀਓ ਤੁਸੀਂ ਦੇਖੀਆਂ ਨੇ, ਨਗੀਨਾ ਪੀਸ ਹੀ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹਰਦੀਪ ਸਿੰਘ ਜੀ, ਪਿੰਡ ਵਰੇ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਬਾਈ?
8258908870।
ਠੀਕ ਆ ਬਾਈ, ਪਹਿਲਾਂ ਵਾਲਾ ਮਾਲ ਵਿਕ ਗਿਆ ਸਾਰਾ ਜੀ?
ਹਾਂਜੀ ਬਾਈ, ਵਿਕ।
ਠੀਕ ਆ ਜੀ। ਇੱਕ ਸਪੈਸ਼ਲ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਪੁਰਾਣਾ ਚੈਨਲ ਡਿਲੀਟ ਹੋ ਗਿਆ ਜੀ, ਨਵੇਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਪੋਰਟ ਕਰ ਦਿਓ ਤਾਂ ਕਿ ਆਪਾਂ ਫਿਰ ਉਸੇ ਲੈਵਲ ਤੇ ਜਾ ਸਕੀਏ। ਅਜੇ ਸਟਾਰਟਿੰਗ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਕੋਲ ਲਿੰਕ ਨਹੀਂ ਹੈਗਾ, ਜੇ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ ਤਾਂ ਲਿੰਕ ਤੁਹਾਨੂੰ ਕਮੈਂਟ ਬਾਕਸ 'ਚ ਮਿਲ ਜੂਗਾ। ਜੇ ਇੰਸਟਾਗ੍ਰਾਮ ਤੇ ਦੇਖ ਰਹੇ ਆ ਤਾਂ ਬਾਈ ਇੰਸਟਾਗ੍ਰਾਮ ਤੇ ਪ੍ਰੋਫਾਈਲ 'ਚ ਲਿੰਕ ਪਿਆ ਗਾ। ਕੀ ਡਿਟੇਲ ਆ ਬਾਈ ਇਹਦੀ? ਸੂਆ ਬਾਈ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਤੀਜੇ ਸੂਏ ਨੂੰ ਗੱਭਣ।
ਦੂਜਾ ਸੂਈ ਵੀ ਹੈ, ਤੀਜੇ ਹਫਤੇ ਗੱਭਣ।
ਗੱਭਣ ਆ।
ਕਿੰਨੇ ਟਾਈਮ ਦੀ ਗੱਭਣ ਹੈ?
5.5 ਮਹੀਨੇ ਦੀ।
ਚੈੱਕ ਪਾਸ ਜੀ?
ਵੀਰੇ ਆਪਣੀ ਕਰਾਈ ਆ, ਗਾਂ ਵਾਲਾ ਕਰਾ ਲਵੇ।
ਗਾਂ ਆਪਦਾ ਕਰਾ ਕੇ ਲੈ ਜਾਓ।
ਹਾਂਜੀ, ਕਿਉਂਕਿ ਵੀਰੇ ਆਪਣੀ ਚੈੱਕ ਕਰਵਾਈ ਆ, ਗਾਂ ਵਾਲਾ ਬਾਈ ਚੈੱਕ ਕਰਾ ਕੇ ਲੈ ਜਾਵੇ।
ਦੁੱਧ ਕਿੰਨਾ ਤਿਆਰ ਹੈ ਜੀ?
5 ਕਿਲੋ।
ਜੋਕ ਕੇ ਦੇ ਦਾਂਗੇ?
ਹਾਂਜੀ, ਦੋ ਡੰਗ ਚੋ ਕੇ ਲੈ।
ਥਣਾਂ ਦੀ ਓਕੇ ਆ ਜੀ?
ਹਾਂਜੀ, ਪੂਰੀ।
ਠੀਕ ਆ ਬਾਈ, ਤੇ ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਸੱਜਰ ਦਾ ਨਹੀਂ ਵੀਰੇ ਆਪਾਂ ਨੂੰ ਪਤਾ।
ਠੀਕ ਹੈ ਜੀ, ਆਪਣੀ ਲਿਆਂਦੀ ਤੇ ਕੋਈ ਸੀਮਨ ਰਿਕਾਰਡ ਬਾਈ?
ਆਪਣੀ ਤਾਂ ਲਿਆਂਦੀ ਹੈ ਜੀ। ਨਹੀਂ ਨਹੀਂ ਵੀ, ਆਪਾਂ ਨੂੰ ਨਹੀਂ ਪਤਾ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਵੀ ਆ ਬਾਈ ਦੇ ਦੱਸਣ ਮੁਤਾਬਕ, ਤੀਜੇ ਹਫ਼ਤੇ 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤੋਹਫਾ ਪੀਸ ਹੀ ਆ ਜੀ। 5 ਕਿਲੋ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ। ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਵੀ ਨਾਲ ਲਿਆਇਓ ਤੇ ਦੋ ਟਾਈਮ ਚਾਰ ਟਾਈਮ ਬਾਈ ਦੇ ਘਰੇ ਚਵਾਈ ਵੀ ਕਰ ਲਿਓ ਜੀ। ਬਾਕੀ ਵਜਨ ਵਜੂਦ ਦੀ ਚੰਗੀ ਆ, ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਆ। ਸੀਮਨ ਰਿਕਾਰਡ ਨਾ ਮਾਲਕਾਂ ਨੇ ਦਿੱਤਾ ਤੇ ਨਾ ਆਪਾਂ ਨੂੰ ਪਤਾ, ਨਾ ਹੀ ਆਪਾਂ ਪੁੱਛਿਆ ਗਾ। ਸੱਜਰ ਨੇ ਦੁੱਧ ਵੀ ਚੰਗਾ ਹੀ ਦਿੱਤਾ ਹੋਊ ਕਿਉਂਕਿ weight ਵਜਨ ਚੰਗਾ ਜੀ। ਅੱਜ ਦਾ ਦੁੱਧ ਆ ਜਿਹੜਾ ਉਹ 5 ਕਿਲੋ ਤਿਆਰ ਆ ਤੇ 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੀਜੇ ਸੂਏ ਵਾਸਤੇ। ਮੁੱਲ ਬਈ ਜਾਇਜ਼ ਆ, ਲੈਣ ਦੇਣ ਜ਼ਿਆਦਾ।
ਵੀਰੇ 26,000 ਨੂੰ ਦੇ ਦਾਂਗੇ।
ਹੋ ਜੂ ਮਾਣ ਤਾਣ?
ਵੀਰੇ ਛੋੜ ਹੀ ਕਰਾਂਗੇ, ਮੁੱਲ ਕਰਾਉਣ ਨੂੰ 30 ਕਰਾ ਲਓ।
ਠੀਕ ਆ ਜੀ।
ਤੇ ਆਪਾਂ 26 ਅਗਲੀ ਛੋੜ ਹੀ ਕਰਾਂਗੇ।
ਜਮਾਂ ਜਾਇਜ਼ ਡਿਮਾਂਡ ਆ ਜੀ। ਜੇ ਕੋਈ ਹੋਰ ਵੀਰ ਕੋਲ ਹੁੰਦੀ ਤਾਂ ਮੁੱਲ ਜ਼ਿਆਦਾ ਹੋਣਾ ਸੀ। 26,000 ਰੁਪਏ ਚੋਂ ਕੱਲੀ ਛੋੜ ਹੀ ਹੋਊਗੀ, ਫਿਕਸ ਮੁੱਲ ਹੀ ਆ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਧੰਨਵਾਦ।